Chandigarh ਜ਼ਿਲ੍ਹਾ ਅਦਾਲਤ ਵਿੱਚ ਪਹਿਲੀ ਵਾਰ ਇੱਕ ਅਨੋਖੀ ਘਟਨਾ ਦੇਖਣ ਨੂੰ ਮਿਲੀ ਹੈ। ਪਤੀ ਪਤਨੀ ਇਕੱਠੇ ਰਹਿਣ ਲਈ ਤਿਆਰ ਨਹੀਂ ਸਨ। ਪਤਨੀ ਨੇ ਹਰ ਮਹੀਨੇ ਖਰਚਾ ਦੇਣ ਲਈ ਪਤੀ ਤੇ ਮੁਕੱਦਮਾ ਕੀਤਾ। ਪਤੀ ਇੱਕ ਵਾਰ ਬਾਰਾਂ ਲੱਖ ਰੁਪਏ ਦੇ ਕੇ ਰਿਸ਼ਤਾ ਖਤਮ ਕਰਨਾ ਚਾਹੁੰਦਾ ਸੀ, ਪਰ ਪਤਨੀ ਇਸ ਰਕਮ ਤੇ ਕੋਈ ਸਮਝੌਤਾ ਨਹੀਂ ਕਰਦੀ ਸੀ। ਅਖੀਰ ਵਿੱਚ ਦੋਵਾਂ ਧਿਰਾਂ ਵਿੱਚ ਸਮਝੌਤਾ ਕਰਵਾਉਣ ਲਈ ਜੱਜ ਨੇ ਕੁੜੀ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਰਕਮ ਦੇ ਕੇ ਕੇਸ ਬੰਦ ਕਰਵਾ ਦਿੱਤਾ। ਪਤਨੀ ਵੀ ਆਖਰਕਾਰ ਇਸ ਗੱਲ ਲਈ ਰਾਜ਼ੀ ਹੋ ਗਈ ਅਤੇ ਫਿਰ ਦੋਵਾਂ ਵਿਚਾਲੇ ਬਾਰਾਂ ਲੱਖ ਗਿਆਰਾਂ ਹਜ਼ਾਰ ਰੁਪਏ ਵਿੱਚ ਸਮਝੌਤਾ ਹੋ ਗਿਆ। ਹੁਣ ਪਤੀ ਨੂੰ ਇਹ ਰਕਮ ਪਤਨੀ ਨੂੰ ਦੋ ਕਿਸ਼ਤਾਂ ਵਿੱਚ ਦੇਣੀ ਪਵੇਗੀ। ਦੋਵੇਂ ਧਿਰਾਂ ਸਹਿਮਤੀ ਨਾਲ ਤਲਾਕ ਲੈਣ ਲਈ ਰਾਜ਼ੀ ਹੋ ਗਈਆਂ। ਦਰਅਸਲ ਪਤੀ ਪਤਨੀ ਰਿਸ਼ਤੇ ਨੂੰ ਖਤਮ ਕਰਨਾ ਚਾਹੁੰਦੇ ਸਨ ਅਤੇ ਇਕੱਠੇ ਰਹਿਣ ਲਈ ਤਿਆਰ ਨਹੀਂ ਸਨ। ਜ਼ਿਲ੍ਹਾ ਅਦਾਲਤ ਵਿੱਚ ਜੁਡੀਸ਼ੀਅਲ ਮੈਜਿਸਟ੍ਰੇਟ ਭਰਤ ਦੀ ਅਦਾਲਤ ਵਿੱਚ ਕੁੜੀ ਨੇ ਸੀ ਆਰ ਪੀ ਸੀ ਇੱਕ ਸੌ ਪੱਚੀ ਦੇ ਤਹਿਤ ਗੁਜ਼ਾਰੇ ਲਈ ਕੇਸ ਦਾਇਰ ਕਰਕੇ ਆਪਣੇ ਪਤੀ ਤੋਂ ਹਰ ਮਹੀਨੇ ਅੱਸੀ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ, ਪਰ ਪਤੀ ਨੇ ਕੇਸ ਲੜਨ ਦੀ ਬਜਾਏ ਖਰਚਾ ਇਕੱਠੇ ਦੇਣ ਦੀ ਗੱਲ ਕਹੀ। ਪਤੀ ਦੇ ਵਕੀਲ ਨੇ ਕਿਹਾ ਕਿ ਅਸੀਂ ਚਾਰ ਲੱਖ ਰੁਪਏ ਇਕੱਠੇ ਦੇਵਾਂਗੇ, ਪਰ ਪਤਨੀ ਪੰਦਰਾਂ ਲੱਖ ਰੁਪਏ ਮੰਗ ਰਹੀ ਸੀ। ਅਖੀਰ ਪਤਨੀ ਨੇ ਬਾਰਾਂ ਲੱਖ ਰੁਪਏ ਦੇ ਕੇ ਮਾਮਲਾ ਖਤਮ ਕਰਨ ਦੀ ਗੱਲ ਕਹੀ, ਪਰ ਪਤਨੀ ਇਸ ਰਕਮ ਤੇ ਵੀ ਤਿਆਰ ਨਹੀਂ ਹੋਈ। ਅਜਿਹੇ 'ਚ ਜੱਜ ਨੇ ਕਿਹਾ ਕਿ ਬਾਰਾਂ ਲੱਖ ਰੁਪਏ ਤੇ ਮੈਂ ਆਪਣੀ ਤਰਫੋਂ ਗਿਆਰਾਂ ਹਜ਼ਾਰ ਰੁਪਏ ਕੁੜੀ ਨੂੰ ਸ਼ਗਨ ਵਜੋਂ ਦੇ ਰਿਹਾ ਹਾਂ। ਪਹਿਲਾਂ ਤਾਂ ਦੋਵਾਂ ਧਿਰਾਂ ਨੇ ਜੱਜ ਤੋਂ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ, ਪਰ ਬਾਅਦ ਵਿੱਚ ਜੱਜ ਨੇ ਆਪਣੇ ਸਟਾਫ ਨੂੰ ਭੇਜ ਕੇ ਏ ਟੀ ਐਮ ਵਿੱਚੋਂ ਗਿਆਰਾਂ ਹਜ਼ਾਰ ਰੁਪਏ ਕਢਵਾਏ ਅਤੇ ਇਹ ਰਕਮ ਲੜਕੇ ਦੇ ਵਕੀਲ ਨੂੰ ਦੇ ਦਿੱਤੀ ਅਤੇ ਕਿਹਾ ਕਿ ਉਹ ਇਹ ਰਕਮ ਬਾਰਾਂ ਲੱਖ ਰੁਪਏ ਵਿੱਚ ਜੋੜ ਕੇ ਉਸ ਦੀ ਪਤਨੀ ਨੂੰ ਦੇ ਦੇਵੇ। ਪਤਨੀ ਨੇ ਦੱਸਿਆ ਕਿ ਉਹ ਦੋ ਹਜ਼ਾਰ ਇੱਕੀ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ। ਉਸ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਹੈ। ਉਹ ਪੂਰੀ ਤਰ੍ਹਾਂ ਆਪਣੇ ਭਰਾ ਅਤੇ ਰਿਸ਼ਤੇਦਾਰਾਂ ਤੇ ਨਿਰਭਰ ਹੈ। ਉਸਨੇ ਕਿਹਾ ਕਿ ਉਹ ਆਪਣੇ ਪਤੀ ਨਾਲ ਨਹੀਂ ਰਹਿਣਾ ਚਾਹੁੰਦੀ। ਉਸਦੇ ਰਵੱਈਏ ਤੋਂ ਤੰਗ ਆ ਕੇ ਉਹ ਵੱਖ ਰਹਿਣ ਲਈ ਮਜਬੂਰ ਹੋ ਗਈ ਹੈ। ਲੜਕੀ ਨੇ ਦੱਸਿਆ ਕਿ ਉਸਦਾ ਪਤੀ ਪ੍ਰਾਈਵੇਟ ਯੂਨੀਵਰਸਿਟੀ ਵਿੱਚ ਚੰਗੀ ਪੋਸਟ ਤੇ ਹੈ। ਉਸਦੀ ਮਹੀਨਾਵਾਰ ਆਮਦਨ ਛਪੰਜਾ ਹਜ਼ਾਰ ਰੁਪਏ ਹੈ। ਇਸ ਤੋਂ ਇਲਾਵਾ ਵਪਾਰ ਵੀ ਹੈ ਅਤੇ ਯੂਪੀ ਵਿੱਚ ਅੰਬਾਂ ਦੇ ਬਾਗ ਹਨ। ਉਸ ਦੀ ਸਾਲਾਨਾ ਆਮਦਨ ਪੰਦਰਾਂ ਤੋਂ ਅਠਾਰਾਂ ਲੱਖ ਰੁਪਏ ਹੈ। ਇਸ ਲਈ ਉਸਨੇ ਹਰ ਮਹੀਨੇ ਅੱਸੀ ਹਜ਼ਾਰ ਰੁਪਏ ਦਾ ਖਰਚਾ ਦੇਣ ਦੀ ਮੰਗ ਕੀਤੀ ਹੈ। ਮੁੰਡੇ ਦਾ ਕੇਸ ਲੜਨ ਵਾਲੇ ਐਡਵੋਕੇਟ ਰਮਨ ਸਿਹਾਗ ਨੇ ਕਿਹਾ ਹੈ ਕਿ ਇਹ ਇਤਿਹਾਸਕ ਫੈਸਲਾ ਹੈ। ਜੱਜ ਵੱਲੋਂ ਇੱਕ ਕੇਸ ਨੂੰ ਖਤਮ ਕਰਨ ਲਈ ਕੀਤੀ ਗਈ ਪਹਿਲ ਬਹੁਤ ਹੀ ਸ਼ਲਾਘਾਯੋਗ ਹੈ। ਪਤੀ ਪਤਨੀ ਇਕੱਠੇ ਰਹਿਣ ਲਈ ਤਿਆਰ ਨਹੀਂ ਸਨ। ਜੇ ਕੇਸ ਅੱਗੇ ਵਧਿਆ ਹੁੰਦਾ ਤਾਂ ਦੋਵਾਂ ਨੂੰ ਕਈ ਸਾਲਾਂ ਤੱਕ ਦੁੱਖ ਝੱਲਣਾ ਪੈਂਦਾ। ਜੱਜ ਦੇ ਯਤਨਾਂ ਸਦਕਾ ਕੇਸ ਜਲਦੀ ਹੀ ਖਤਮ ਹੋ ਗਿਆ। ਵੈਸੇ ਵੀ ਸਾਡੀਆਂ ਅਦਾਲਤਾਂ ਵਿਚੋਲਗੀ ਤੇ ਜ਼ੋਰ ਦੇ ਰਹੀਆਂ ਨੇ ਤਾਂ ਜੋ ਅਜਿਹੇ ਮਾਮਲਿਆਂ ਵਿੱਚ ਲੋਕਾਂ ਨੂੰ ਅਦਾਲਤਾਂ ਦੇ ਚੱਕਰ ਨਾ ਲਗਾਉਣੇ।